ਇੱਕ ਬੰਦਾ ਭੀਖ ਮੰਗ ਰਿਹਾ ਸੀ ਵੀ ਉਹਨੇ ਆਪਣੀ ਘਰ ਵਾਲੀ ਦਾ, ਉਹਦੇ ਬੱਚਾ ਹੋਇਆ ਸੀ ਤੇ ਪ੍ਰਾਈਵੇਟ ਹਸਪੀਟਲ ਤੋਂ ਉਹਨੂੰ ਡਿਲੀਵਰੀ ਕਰਾਉਣੀ ਪਈ।
जी, सरकारी में 3 बजे रात तक गया था। सरकारी वाले कहते कहते नहीं, उरे कोई डॉक्टर नहीं हैगा, कहते ਤੁਸੀਂ ਪ੍ਰਾਈਵੇਟ ਤੇ ਜਾਓ ਨਹੀਂ।
ਉਸ ਵਾਸਤੇ ਉਹਦੇ ਕੋਲ ਪੈਸੇ ਨਹੀਂ ਸੀ ਤੇ ਉਹ ਵਿਚਾਰਾ ਦੁਕਾਨਾਂ ਦੇ ਉੱਤੇ ਭੀਖ ਮੰਗ ਕੇ ਆਪਣੇ ਪੈਸੇ ਪੂਰੇ ਕਰ ਰਿਹਾ। ਵੀ ਕੋਈ ਵੀ pregnancy, ਕੋਈ ਵੀ ਕੁਛ ਹੁੰਦਾ, ਉੱਥੇ ਡਾਕਟਰ ਮੌਜੂਦ ਚਾਹੀਦਾ ਮੌਕੇ ਤੇ। ਜੇ ਕੋਈ ਅਣਸੁਖਾਵੀਂ ਘਟਨਾ ਹੁੰਦੀ ਤਾਂ ਜ਼ਿੰਮੇਵਾਰ ਕੌਣ ਆ? ਪੰਜਾਬ ਸਰਕਾਰ ਦੇ ਫੋਕੇ ਦਾਅਵੇ ਨੇ, ਪਰ ਅਸਲੀਅਤ ਇਹ ਨੇ ਵੀ ਇਹਨਾਂ ਨੇ ਕੇਵਲ ਭੰਡੀ ਪ੍ਰਚਾਰ ਕੀਤਾ।
ये मछुआड़ा के है, अभिषेक नाम है मेरा जी। मेरे घर वाले से दवाई लेने वास्ते मांगा था मैं।
क्या हुआ क्या?
ਵੀਰ ਜੀ, सरकारी में 3 बजे रात तक गया था। सरकारी वाले कहते पहले क्या गए, इसको अभी नहीं होगा, दर्द चलने लग गया, फिर भी क्या फुल दर्द चल रहे, फिर भी कहते अभी नहीं होना। फिर क्या टीका ला के देख लिया, फिर बच्चेदानी का मुंह नहीं खिलाएगा। फिर कहते कहते नहीं, उरे कोई डॉक्टर नहीं हैगा, कहते ਤੁਸੀਂ ਪ੍ਰਾਈਵੇਟ ਤੇ ਜਾਓ, नहीं तो पहले क्या कि लुधियाना तो लेके गए।
ਕਿਹੜੇ ਹਸਪੀਟਲ ਗਏ ਸੀ ਤੁਸੀਂ?
सरकारी मछुआड़ा जी।
ਮਾਛੀਵਾੜਾ?
हाँ जी।
ਅੱਛਾ, ਫਿਰ ਕੀ ਹੋਇਆ?
फिर क्या वीर जी, उन्होंने लुधियाना का लिखता महाराज, जब कल्ला बंदा मैं कैसे जाता मछुआड़ा में? ना तो मेरे पास में कोई गाड़ी ना घोड़ा। बेचारे वो रेड़ी वाली जो साइकिल वाली है वो थी, वो भी बेच दी मैंने मेरे घर वाले के इलाज दे महाराज। पूरे 15,000 लग गए, सारा कुछ बिक गया, कुछ भी नहीं बचा था अंदर।
15,000 किस चीज पे लगा?
मेरे घर वाले की डिलीवरी आनंद अस्पताल से हुई है। हाँ जी, प्राइवेट से ही।
ਪ੍ਰਾਈਵੇਟ ਹਸਪੀਟਲ ਵਿੱਚ? ਹੁਣ ਤੂੰ ਪੈਸੇ ਇਕੱਠੇ ਕਰ ਰਹੇ ਆ?
नॉर्मल। हाँ जी वीर जी, दवाई वास्ते पैसे इकट्ठे कर रहे हैं।
ਡਿਲੀਵਰੀ ਕਿਵੇਂ ਹੋਈ ਹੈ, ਨਾਰਮਲ ਕਿ?
नॉर्मल हुई है जी महाराज जी।
ਤੇ ਹਸਪੀਟਲ ਦਾ ਡਾਕਟਰਾਂ ਦਾ ਕੀ ਕਹਿਣਾ ਸੀਗਾ?
वो तो कहते कि डॉक्टर नहीं हैगा उधर।
ਡਾਕਟਰ ਹੈ ਨਹੀਂ ਕਹਿੰਦੇ?
नहीं, डॉक्टर नहीं है, सामने वाला कोई डॉक्टर नहीं हैगा, लुधियाने जाओ।
ਬੰਦਾ ਭੀਖ ਮੰਗ ਰਿਹਾ ਸੀ ਵੀ ਉਹਨੇ ਆਪਣੀ ਘਰ ਵਾਲੀ ਦਾ, ਉਹਦੇ ਬੱਚਾ ਹੋਇਆ ਸੀ ਤੇ ਪ੍ਰਾਈਵੇਟ ਹਸਪੀਟਲ ਤੋਂ ਉਹਨੂੰ ਡਿਲੀਵਰੀ ਕਰਾਉਣੀ ਪਈ। ਉਸ ਵਾਸਤੇ ਉਹਦੇ ਕੋਲ ਪੈਸੇ ਨਹੀਂ ਸੀ ਤੇ ਉਹ ਵਿਚਾਰਾ ਦੁਕਾਨਾਂ ਦੇ ਉੱਤੇ ਭੀਖ ਮੰਗ ਕੇ ਆਪਣੇ ਪੈਸੇ ਪੂਰੇ ਕਰ ਰਿਹਾ। ਦੇਖੋ, ਇੱਕ ਪਾਸੇ ਪੰਜਾਬ ਸਰਕਾਰ ਦਾਅਵੇ ਕਰਦੀ ਆ ਵੀ ਸਾਡੇ ਕੋਲ ਮੁਹੱਲਾ ਕਲੀਨਿਕ ਖੁੱਲ੍ਹ ਗਏ, ਸਾਡੇ ਕੋਲ ਡਾਕਟਰ ਬਹੁਤ ਹੋ ਗਏ, ਜਿੱਥੇ ਕਿ ਅਸਲੀਅਤ ਕੀ ਆ? ਇਹ ਜਿਹੜਾ ਸੱਜਣ ਪੈਸੇ ਮੰਗ ਰਿਹਾ ਸੀ, ਉਹ ਮਾਛੀਵਾੜੇ ਦੇ ਪਿੰਡਾਂ 'ਚੋਂ ਬਿਲੋਂਗ ਕਰਦਾ। ਮਾਛੀਵਾੜਾ ਜਿਹੜਾ ਸਾਡਾ ਸਿਵਲ ਹਸਪੀਟਲ ਆ, ਉੱਥੇ ਦੀ ਜਿਹੜੀ ਹਾਲਾਤ ਇਸ ਟਾਈਮ ਇਹ ਨੇ ਵੀ ਉੱਥੇ 6 ਡਾਕਟਰਾਂ ਦੀ ਜਗ੍ਹਾ ਤੇ ਪੱਕੇ ਤੌਰ 'ਤੇ ਇੱਕ ਡਾਕਟਰ ਉੱਥੇ ਬਹਿੰਦੇ ਨੇ ਔਨ ਡਿਊਟੀ ਤੇ ਬਾਕੀ ਕੇਵਲ ਡਿਊਟੀ ਲਾਉਣ ਟਾਈਮ ਟੂ ਟਾਈਮ ਜਿਹਦੀ ਲੋੜ ਪੈਂਦੀ ਉਹਨੂੰ ਬੁਲਾ ਲੈਂਦੇ ਆ। ਤੇ 9 ਨਰਸਾਂ ਦੀ ਜਗ੍ਹਾ ਆ, ਜਿਹਦੇ ਵਿੱਚੋਂ 2 ਨਰਸਾਂ ਪੱਕੀਆਂ ਨੇ ਤੇ ਬਾਕੀ ਜਦੋਂ ਲੋੜ ਆ ਉਸ ਮੁਤਾਬਕ ਸੱਦਦੇ ਨੇ। ਇਹ ਹਾਲਾਤ ਨੇ ਤੇ ਖੁਦ ਜੇ ਮੈਂ ਕਹਾਂ ਵੀ ਉੱਥੇ ਆਪਣਾ ਸਟਾਫ ਤੇ ਐਸਐਮਓ ਸਾਹਿਬ ਮੰਨਦੇ ਨੇ ਵੀ ਸਾਡੇ ਕੋਲ ਕੋਈ ਗਾਇਨੀ ਸਪੈਸ਼ਲਿਸਟ ਹੈ ਨਹੀਂ। ਪਿਛਲੇ ਤਕਰੀਬਨ ਤਕਰੀਬਨ 6 ਮਹੀਨਿਆਂ ਤੋਂ ਇਹ ਹਸਪਤਾਲ 134 ਪਿੰਡ ਅਤੇ ਮਾਛੀਵਾੜਾ ਸ਼ਹਿਰ ਨੂੰ ਕਵਰ ਕਰਦਾ। ਦੇਖੋ ਇਹ ਹਾਲਾਤ ਕੀ ਬਣੇ ਨੇ, ਇੱਕ ਗਰੀਬ ਬੰਦਾ ਕਿਸੇ ਹਸਪਤਾਲ ਇਲਾਜ ਕਰਾਉਣ ਜਾਂਦਾ ਤੇ ਡਾਕਟਰ ਸਾਹਿਬ ਇਹ ਕਹਿ ਰਹੇ ਨੇ ਵੀ ਸਟਾਫ ਨਰਸ ਸਾਡੇ ਜਿਹੜੇ ਨੇ ਉਹ ਡਿਲੀਵਰੀਆਂ ਕਰਦੇ ਨੇ, ਜਦੋਂ ਕੋਈ ਕ੍ਰਿਟੀਕਲ ਕੇਸ ਹੁੰਦਾ ਫਿਰ ਸਾਨੂੰ ਡਾਕਟਰ ਦੀ ਲੋੜ ਪੈਂਦੀ ਆ। ਬਲਕਿ ਚਾਹੀਦਾ ਕੀ ਆ ਵੀ ਕੋਈ ਵੀ pregnancy, ਕੋਈ ਵੀ ਕੁਛ ਹੁੰਦਾ, ਉੱਥੇ ਡਾਕਟਰ ਮੌਜੂਦ ਚਾਹੀਦਾ ਮੌਕੇ 'ਤੇ। ਜੇ ਕੋਈ ਅਣਸੁਖਾਵੀਂ ਘਟਨਾ ਹੁੰਦੀ ਤਾਂ ਜ਼ਿੰਮੇਵਾਰ ਕੌਣ ਆ? ਪੰਜਾਬ ਸਰਕਾਰ ਦੇ ਫੋਕੇ ਦਾਅਵੇ ਨੇ, ਇਹ ਕਹੀ ਜਾਂਦੀ ਆ ਵੀ ਅਸੀਂ ਜਿਹੜਾ ਹੈਗਾ ਇਸ ਲਾਈਨ ਦੇ ਹੈਲਥ ਦੇ ਵਿੱਚ ਬੜੀ ਇੰਪਰੂਵਮੈਂਟ ਕਰਤੀ, ਪਰ ਅਸਲੀਅਤ ਇਹ ਨੇ ਵੀ ਇਹਨਾਂ ਨੇ ਕੇਵਲ ਭੰਡੀ ਪ੍ਰਚਾਰ ਕੀਤਾ, ਕੇਵਲ ਪੋਸਟਰਾਂ 'ਤੇ ਪ੍ਰਚਾਰ ਕੀਤਾ ਤੇ ਮੌਜੂਦਾ ਹਾਲਾਤ ਨੇ ਵੀ ਹਰ ਰੋਜ਼ ਜਿਹੜਾ ਸਾਡਾ ਉੱਥੇ ਸਿਵਲ ਹਸਪਤਾਲ ਸਮਰਾਲਾ ਆ, ਮਾਛੀਵਾੜਾ ਤੇ ਸਮਰਾਲਾ ਦੋਨੇ ਜੇ ਮੈਂ ਕਹਾਂ ਇਸ ਹਲਕੇ ਦੇ ਵਿੱਚ ਪੈਂਦੇ ਨੇ, ਤੇ ਉੱਥੋਂ ਜਿਹੜੇ ਰੈਫਰ ਹੁੰਦੇ ਨੇ ਪ੍ਰਾਈਵੇਟ ਹਸਪਤਾਲਾਂ ਨੂੰ, ਜਾਂ ਜੇ ਲੁਧਿਆਣੇ ਵੀ ਕਰਨਗੇ ਤਾਂ ਕਿਹਦੀ ਸ਼ਮਤਾ ਹੁੰਦੀ? ਅੱਜ ਐਮਰਜੈਂਸੀ 'ਚ ਉਹ ਆਪ ਮੰਨਦੇ ਨੇ ਵੀ ਕ੍ਰਿਟੀਕਲ ਕੇਸ ਸੀ, ਬੰਦਾ ਲੁਧਿਆਣੇ ਜਾਊ ਕਿ ਮੌਕੇ 'ਤੇ ਇਲਾਜ ਕਰਾਊ? ਤੇ ਇਹ ਜ਼ਿੰਮੇਵਾਰੀ ਕਿਹਦੀ ਬਣਦੀ ਆ? ਸਰਾਸਰੇ ਸਰਕਾਰ ਇੱਥੇ ਕਸੂਰਵਾਰ ਆ, ਪ੍ਰਸ਼ਾਸਨ ਇੱਥੇ ਕਸੂਰਵਾਰ ਆ। ਤੇ ਇੱਥੇ ਤੱਕ ਸੁਣਨ ਨੂੰ ਮਿਲਿਆ ਵੀ ਮਾਛੀਵਾੜਾ ਸ਼ਹਿਰ ਦੇ ਵਿੱਚ ਕਈ ਧਨਾਢ ਬੰਦਿਆਂ ਦੇ ਆਪਣੇ ਹਸਪਤਾਲ ਨੇ ਜਿਨ੍ਹਾਂ ਦੇ ਵਿੱਚ ਇਹ ਪੇਸ਼ੈਂਟ ਰੈਫਰ ਕੀਤੇ ਜਾਂਦੇ ਨੇ ਤੇ ਉਹਨਾਂ ਨੂੰ ਮੋਟਾ ਮੁਨਾਫਾ ਦਿੱਤਾ ਜਾਂਦਾ। ਇਹ ਬਹੁਤ ਵੱਡਾ ਨੈਕਸਸ ਆ ਜਿਹਦੀ ਜਾਂਚ ਹੋਣੀ ਚਾਹੀਦੀ ਆ, ਪੜਤਾਲ ਹੋਣੀ ਚਾਹੀਦੀ ਤੇ ਕਸੂਰਵਾਰ ਚਾਹੇ ਡਾਕਟਰ ਨੇ, ਨਰਸ ਨੇ ਜਾਂ ਕੋਈ ਪ੍ਰਾਈਵੇਟ ਬੰਦੇ ਨੇ, ਉਹਨਾਂ 'ਤੇ ਬਣਦੀ ਢੁਕਵੀਂ ਕਾਰਵਾਈ ਕਰਨੀ ਚਾਹੀਦੀ। ਸਾਡੇ ਧਿਆਨ 'ਚ ਇਹ ਗੱਲਾਂ ਆਈਆਂ ਨੇ ਵੀ ਪਿਛਲੇ ਸਮੇਂ ਤੋਂ ਵੀ ਜਦੋਂ ਡਾਕਟਰ ਨਹੀਂ ਸੀ, ਇਹ ਲੋਕਲ ਰੈਫਰ ਕਰੀ ਜਾਂਦੇ ਸੀ, ਕਿਉਂਕਿ ਇਹਨਾਂ ਦਾ ਇੱਕ ਨੈਕਸਸ ਬਣਿਆ ਹੋਇਆ ਉੱਥੇ। ਜੇ ਮੈਂ ਇਹ ਗੱਲ 'ਤੇ ਮੈਂ ਕਹਿਣ ਤੋਂ ਕੋਈ ਗੁਰੇਜ਼ ਨਹੀਂ ਕਰਦਾ, ਪ੍ਰਾਈਵੇਟ ਹਸਪਤਾਲ ਨਾਲ ਨੈਕਸਸ ਬਣਾ ਕੇ ਤੁਸੀਂ ਇਹ ਦੱਸੋ ਵੀ ਅੱਜ ਹਸਪਤਾਲ ਕਿੰਨੀਆਂ ਡਿਲੀਵਰੀਆਂ ਹਰ ਰੋਜ਼ ਹੋਣਗੀਆਂ। ਸਿਵਲ ਹਸਪਤਾਲ ਗਰੀਬ ਤੇ ਜ਼ਰੂਰਤਮੰਦ ਬੰਦੇ ਜਾਂਦੇ ਆ, ਉਹਨਾਂ ਦੀ ਮੈਡੀਕਲ ਦਾ ਇਹਨਾਂ ਨੂੰ ਇੰਨਾ ਕੁ ਫਿਕਰ ਆ ਵੀ 6 ਮਹੀਨਿਆਂ ਤੋਂ ਕਹਿੰਦੇ ਵੀ ਲਿਖੀ ਜਾਂਦੇ ਆ ਪਰ ਸਰਕਾਰ ਬੰਦਾ ਨਹੀਂ ਦੇ ਰਹੀ। ਪਰ ਇੱਥੇ ਇਹਨਾਂ ਦੀ ਮਨਸ਼ਾ ਦੇ ਵਿੱਚ ਵੀ ਸ਼ੱਕ ਜ਼ਾਹਰ ਕੀਤਾ ਜਾਂਦਾ, ਕਿਉਂਕਿ ਇਹ ਜਿਹੜੇ ਉੱਥੇ ਦੇ ਬੰਦੇ ਨੇ ਉਹ ਰੈਫਰ ਉੱਥੇ ਲੋਕਲ ਹਸਪਤਾਲ ਨੂੰ ਕਰੀ ਜਾਂਦੇ। ਜਿਹੜੇ ਗਾਇਨੀ ਉੱਥੇ ਲੋਕਲ ਹਸਪਤਾਲਾਂ ਦੇ ਵਿੱਚ ਜਿਹੜੇ ਬੈਠੇ ਨੇ ਉਹਨਾਂ ਦੇ ਜਿਹੜਾ ਸਿਵਲ ਹਸਪਤਾਲ ਆ, ਇਹਨਾਂ ਦੇ ਸਿੱਧੀਆਂ ਤਾਰਾਂ ਆਪਸ ਜੁੜਨਗੀਆਂ। ਇਹਦੀ ਪੂਰਨ ਤੌਰ ਦੇ ਉੱਤੇ ਇਹ ਇਨਕੁਆਇਰੀ ਹੋਣੀ ਚਾਹੀਦੀ ਆ। ਪਿਛਲੇ ਜਿੰਨੇ ਵੀ ਇੱਥੇ ਅੱਜ ਤੱਕ ਡਿਲੀਵਰੀਆਂ ਹੋਈਆਂ ਨੇ ਮਾਛੀਵਾੜਾ ਇਲਾਕੇ ਦੇ ਵਿੱਚ, ਸਾਰਿਆਂ ਦੀ ਪੜਤਾਲ ਕਰਨੀ ਚਾਹੀਦੀ ਆ ਤੇ ਤੁਹਾਨੂੰ ਪਤਾ ਲੱਗੂ ਕਿ ਕਾਫੀ ਵੱਡਾ ਨੈਕਸਸ ਡਾਕਟਰਾਂ ਦਾ, ਮੈਡੀਕਲ ਮਾਫੀਆ ਦਾ ਇੱਥੇ ਚੱਲ ਰਿਹਾ। ਜਾਂਚ ਦਾ ਵਿਸ਼ਾ ਵੀ ਹੈ ਇੱਕ ਤਾਂ। ਦੂਸਰੀ ਗੱਲ, ਆਮ ਬੰਦਾ ਜਿਹੜਾ ਹੁੰਦਾ ਨਾ, ਜਦੋਂ ਤੁਸੀਂ ਇੱਕ ਕ੍ਰਿਟੀਕਲ ਤੁਸੀਂ ਕਹਿ ਕੇ ਉਹਨਾਂ ਨੂੰ ਭੇਜਤਾ, ਬਲਕਿ ਉਹਨਾਂ ਦੀ ਡਿਲੀਵਰੀ ਇੱਕ ਨਾਰਮਲ ਡਿਲੀਵਰੀ ਕੀਤੀ ਗਈ ਹੈ, ਕਿਉਂਕਿ ਉੱਥੇ ਮੌਜੂਦਾ ਇੱਕ ਸਪੈਸ਼ਲਿਸਟ ਗਾਇਨੀ ਡਾਕਟਰ ਸੀ ਜਿਨ੍ਹਾਂ ਨੇ ਉਹਨਾਂ ਨੂੰ ਮੌਕੇ 'ਤੇ ਦੇਖ ਲਿਆ। ਤੇ ਕੇਵਲ ਇਹ ਕਹਿ ਦੇਣਾ ਵੀ ਸਾਡੇ ਕੋਲ 6 ਮਹੀਨਿਆਂ ਤੋਂ ਹੈ ਨਹੀਂ, ਜੇ ਇੱਥੇ ਵੀ ਡਾਕਟਰ ਹੁੰਦਾ ਸਰਕਾਰੀ ਹਸਪਤਾਲ ਤਾਂ ਯਕੀਨਨ ਇਹ ਵੀ ਉੱਥੇ ਨਾਰਮਲ ਡਿਲੀਵਰੀ ਹੋ ਸਕਦੀ, ਜਿੱਥੇ ਕਿ ਇਹਨੂੰ ਇਸ਼ੂ ਬਣਾਇਆ ਜਾ ਰਿਹਾ ਹਾਈਪਰ ਟੈਂਸ਼ਨ ਜੀ, ਆ ਜੀ, ਉਹ ਜੀ, ਬਲਕਿ ਉੱਥੇ ਉਹਨਾਂ ਨੇ ਨਾਰਮਲ ਡਿਲੀਵਰੀ ਕਰਵਾਈ ਆ। ਸੋ ਇਹ ਮੈਂ ਕਹਿਣਾ ਚਾਹੁੰਦਾ ਵੀ ਜੇ ਉੱਥੇ ਡਾਕਟਰ ਮੌਜੂਦ ਹੁੰਦੇ ਤਾਂ ਯਕੀਨਨ ਇਹ ਫੈਸਿਲਿਟੀ ਉਹਨਾਂ ਨੂੰ ਫ੍ਰੀ ਆਫ ਕਾਸਟ ਸਰਕਾਰੀ ਹਸਪਤਾਲ 'ਚ ਮਿਲ ਸਕਦੀ ਸੀ, ਜਿਹੜੀ ਉਹਨਾਂ ਨੂੰ ਪੈਸੇ ਖਰਚ ਕੇ ਪ੍ਰਾਈਵੇਟ ਹਸਪਤਾਲ ਜਾਣਾ।
Doctor Jasdev Singh, SMO incharge CSC Machhiwara.
Doctor ਸਾਹਿਬ, ਇੱਕ 14 ਤਰੀਕ ਦਾ ਕੇਸ ਆਇਆ ਸੀ ਰਾਤੀ ਡਿਲੀਵਰੀ ਲਈ। ਉਹਨਾਂ ਦਾ ਕਹਿਣਾ ਵਾ ਵੀ ਕੋਈ ਉਹਨਾਂ ਨੇ ਖਿਆਲ ਨਹੀਂ ਰੱਖਿਆ, ਇੱਥੇ ਸਾਨੂੰ ਕੋਆਪਰੇਟ ਨਹੀਂ ਕੀਤਾ ਵੀ ਟਰਾਂਸਫਰ ਹੋਰ ਗਾਹਾਂ ਕਿਸੇ ਉਹ 'ਚ ਕਰਤਾ, ਹਸਪੀਟਲ 'ਚ ਰੈਫਰ ਕਰਤਾ।
ਰੈਫਰ ਕਰਤਾ।
ਕੀ ਹੈ?
ਹਾਂ, ਇਹਦੇ ਬਾਰੇ ਮੈਂ ਐਜ਼ ਪਰ ਰਿਕਾਰਡ ਸਾਡੇ ਸਟਾਫ ਨਰਸ ਔਨ ਡਿਊਟੀ ਜਿਹੜੇ ਉਸ ਟਾਈਮ ਸੀਗੇ, ਉਹ ਹੁਣ ਵੀ ਡਿਊਟੀ 'ਤੇ ਮੌਜੂਦ ਨੇ। ਉਹਨਾਂ ਤੋਂ ਐਜ਼ ਪਰ ਰਿਕਾਰਡ ਜਿਹੜਾ ਸਾਰਾ ਵੈਰੀਫਾਈ ਕੀਤਾ ਹੈਗਾ। ਇਹਦੇ ਵਿੱਚ ਜਿਹੜਾ ਕੇਸ ਇਹ ਮਤਲਬ ਕਿ ਫੁੱਲ ਟਰਮ pregnancy ਦੇ ਨਾਲ ਆਇਆ ਸੀ ਵਿਦ ਹਾਈਪਰਟੈਂਸ਼ਨ, ਕਿਉਂਕਿ ਇਹਨੂੰ ਮੈਂ ਇੱਥੇ ਦੱਸਣਾ ਚਾਹਾਂਗਾ ਵੀ ਇਹਦਾ BP ਜਿਹੜਾ ਹੈਗਾ 153/107, ਇਹਨੂੰ ਹਾਈਪਰਟੈਂਸਿਵ ਹੈ, ਹਾਈ ਰਿਸਕ pregnancy ਦਾ ਕੇਸ ਸੀਗਾ। ਦੂਸਰਾ ਪੁਆਇੰਟ ਇਹ ਹੈ ਵੀ ਇੱਥੇ ਜਿਹੜੀ ਹੈਗੀ ਆ ਸਾਡੇ ਕੋਲ, ਅਸੀਂ ਆਪਣੇ ਡਿਪਾਰਟਮੈਂਟ ਨੂੰ ਵੀ ਸੂਚਿਤ ਕੀਤਾ ਹੋਇਆ ਹੈ, ਉੱਚ ਅਧਿਕਾਰੀਆਂ ਨੂੰ ਵੀ, ਕੋਈ ਗਾਇਨੀ ਸਪੈਸ਼ਲਿਸਟ ਨਹੀਂ ਹੈ। ਜੋ ਪਹਿਲਾਂ ਡਾਕਟਰ ਇੱਕ ਗਾਇਨੀ ਸਪੈਸ਼ਲਿਸਟ ਸੀ, ਉਹ ਰਿਜ਼ਾਈਨ ਕਰ ਚੁੱਕੇ ਨੇ। ਅਸੀਂ ਹਰੇਕ ਮਹੀਨੇ ਆਪਣੀ ਰਿਪੋਰਟ ਦੇ ਵਿੱਚ ਹਾਇਰ ਅਥਾਰਟੀ ਨੂੰ ਦੱਸਦੇ ਹੈਗੇ ਹਾਂ ਅਤੇ ਗਾਇਨੀ ਸਪੈਸ਼ਲਿਸਟ ਨਾ ਹੋਣ ਕਰਕੇ ਜਿਹੜੇ ਨੋਰਮਲ ਕੇਸ ਨੇ ਡਿਲੀਵਰੀ ਦੇ, ਉਹ ਸਾਡੇ ਸਟਾਫ ਨਰਸ ਔਨ ਡਿਊਟੀ ਜਿਹੜੇ ਉਹ ਹੈਂਡਲ ਕਰ ਲੈਂਦੇ ਨੇ। ਬਟ ਇਸ ਕੇਸ ਦੇ ਵਿੱਚ ਜਿਹੜਾ ਹੈਗਾ, ਕਿਉਂਕਿ ਇਹਦਾ BP ਜ਼ਿਆਦਾ ਹੈ, ਇਹ ਹਾਈ ਰਿਸਕ ਕੇਸ ਦੇ ਵਿੱਚ ਆਉਂਦਾ ਹੈ, ਇਹਦੇ ਵਿੱਚ ਰਿਸਕ ਫੈਕਟਰ ਵੀ, ਉਸ ਨੂੰ ਮੁੱਖ ਰੱਖਦੇ ਹੋਏ ਇਹ ਸਾਡੇ ਸਟਾਫ ਨਰਸ ਔਨ ਡਿਊਟੀ ਨੇ ਜਿਹੜੇ ਹੈਗੇ, ਉਹਨਾਂ ਨੇ ਬਕਾਇਦਾ ਐਜ਼ ਪਰ ਰਿਕਾਰਡ ਨੋਟਡ ਹੈ, ਉਹ ਅਸੀਂ ਫਿਰ ਹਾਇਰ ਸੈਂਟਰ ਜਿਹੜਾ ਹੈਗਾ ਸਾਡਾ ਸਿਵਲ ਹਸਪੀਟਲ ਲੁਧਿਆਣੇ ਰੈਫਰ ਕਰਦੇ ਹਾਂ। ਉਹ ਬਕਾਇਦਾ ਰੈਫਰ ਸਲਿੱਪ ਬਣਾ ਕੇ, ਸਾਰਾ ਰਿਕਾਰਡ ਉਹਦੇ ਵਿੱਚ ਸਲਿੱਪ 'ਤੇ ਲਿਖ ਕੇ, ਪੇਸ਼ੈਂਟ ਦੇ ਅਟੈਂਡੈਂਟ ਨੂੰ ਐਡਵਾਈਜ਼ ਕਰਕੇ, ਗਾਈਡ ਕਰਕੇ, ਸਲਿੱਪ ਦੇ ਕੇ ਇੱਥੋਂ ਰੈਫਰ ਕੀਤਾ ਗਿਆ to the civil hospital Ludhiana.
Doctor Sahib, gynae ਦੀ ਗੱਲ ਕਰੀਏ ਤਾਂ ਡਾਕਟਰ ਕਿੰਨੀ ਦੇਰ ਤੋਂ ਨੇ ਜਿਹੜੇ ਉਹ ਇੱਥੇ ਨਹੀਂ ਹੈਗੇ?
Doctor
ਇਹ ਤਕਰੀਬਨ 5-6 ਮਹੀਨੇ ਹੋ ਗਏ ਹੈਗੇ ਆ। ਉਹ ਸਾਡੇ ਕੋਲ ਗਾਇਨੀ ਸਪੈਸ਼ਲਿਸਟ ਜਿਹੜੇ ਸੀਗੇ, ਉਹ ਰਿਜ਼ਾਈਨ ਕਰਤਾ ਉਹਨਾਂ ਨੇ ਆਪਣੀ ਵਿਲਿੰਗ, ਕੋਈ ਫੈਮਿਲੀ ਇਸ਼ੂ ਹੋਣ ਕਰਕੇ। ਅਸੀਂ ਉਹਦੇ ਰਿਗਾਰਡਿੰਗ ਜਿਹੜਾ ਹੈਗਾ ਆਪਣੇ ਡਿਪਾਰਟਮੈਂਟ ਨੂੰ ਕਿਸੇ ਹੋਰ ਡਾਕਟਰ ਦੀ ਡਿਊਟੀ ਲਗਾਉਣ ਵਾਸਤੇ ਰੂਟੀਨ ਦੇ ਵਿੱਚ ਲਿਖਦੇ ਰਹਿੰਦੇ ਹੈਗੇ ਹਾਂ ਅਤੇ ਹੁਣ ਵੀ ਅਸੀਂ ਆਸ ਕਰਦੇ ਹਾਂ ਵੀ ਸਾਡੇ ਜਿਹੜੇ ਹਾਇਰ ਡਿਪਾਰਟਮੈਂਟ ਹੈਗਾ, ਉਹ ਇਸ ਇਲਾਕੇ ਦੀ ਲੋੜ ਨੂੰ ਮੁੱਖ ਰੱਖਦੇ ਹੋਏ ਕਿਸੇ ਹੋਰ ਜਿਹੜੇ ਹੈਗਾ ਸੰਸਥਾ ਤੋਂ ਜਾਂ ਇੱਥੇ ਪੱਕੇ ਤੌਰ 'ਤੇ ਜਿਹੜਾ ਗਾਇਨੀ ਸਪੈਸ਼ਲਿਸਟ ਅਪੁਆਇੰਟ ਕਰ ਦੇਣ, ਤਾਂ ਇਹ ਲੋਕਾਂ ਦੀ ਸਹੂਲਤ ਵਾਸਤੇ ਜਾਂ ਇਸ ਸੰਸਥਾ ਦੀ ਸਹੂਲਤ ਵਾਸਤੇ ਬਹੁਤ ਅੱਛਾ ਹੋਵੇਗਾ।
ਸਾਹਿਬ, ਜੇ ਗੱਲ ਕਰੀਏ ਹਸਪੀਟਲ ਮਾਛੀਵਾੜਾ ਕਿੰਨਾ ਏਰੀਆ ਕਵਰ ਕਰ ਰਿਹਾ ਜਿਹੜਾ ਹੈਗਾ?
ਇਹ ਤਕਰੀਬਨ ਸਾਡੇ ਕੋਲ 134 ਪਿੰਡ ਨੇ, ਪਲੱਸ ਅਰਬਨ ਏਰੀਆ ਹੈਗਾ, ਅਤੇ ਉਹ ਸਾਰਿਆਂ ਨੂੰ ਇਹ ਆਪਾਂ ਹੈਂਡਲ ਕਰਦੇ ਹਾਂ। ਬਾਕੀ ਸਾਡੇ ਕੋਲ ਜਿੰਨਾ ਸਟਾਫ ਹੈ, ਚਾਹੇ ਉਹ ਮੈਨ ਪਾਵਰ ਘੱਟ ਹੈ, ਬਟ ਘੱਟ ਹੋਣ ਦੇ ਬਾਵਜੂਦ ਅਸੀਂ ਜਿਹੜੀ ਹੈਗੀ ਆ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਦੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਔਰ ਕਰਦੇ ਰਹਾਂਗੇ।